ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਬ੍ਰੇਕਿੰਗ ਨਿਊਜ਼ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਦਸਵੀਂ ਜਮਾਤ ਦੇ ਨਤੀਜੇ ਦਾ ਐਲਾਨ ਕਦੋਂ ਹੋਵੇਗਾ ਅਤੇ ਕਦੋਂ ਇਹ ਪ੍ਰੀਖਿਆਰਥੀ ਅਗਲੀਆਂ ਜਮਾਤਾਂ ਦੇ ਵਿੱਚ ਦਾਖਲਾ ਲੈ ਸਕਣਗੇ, ਅਤੇ ਇਸ ਤੋਂ ਇਲਾਵਾ ਗਰਮੀਆਂ ਦੀਆਂ ਛੁੱਟੀਆਂ ਬਾਰੇ ਵੀ ਤੁਹਾਨੂੰ ਅਪਡੇਟ ਦੇ ਦਈਏ ਅਤੇ I T I ਦੇ ਵਿੱਚ ਦਾਖਲੇ ਬਾਰੇ ਵੀ ਅਪਡੇਟ ਦੇਵਾਂਗੇ। ਜਾਣਕਾਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਹੀ ਦਸਵੀਂ ਕਲਾਸ ਦੇ ਵਿਦਿਆਰਥੀਆਂ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਇਸ ਤੋਂ ਇਲਾਵਾ ਜਿਨ੍ਹਾਂ ਨੇ I T I ਦੇ ਵਿੱਚ ਦਾਖਲਾ ਲੈਣਾ ਹੈ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਜਾਵੇ। ਤਾਂ ਦੋਸਤੋ, ਆਓ ਚੱਲਦੇ ਹਾਂ ਜਾਣਕਾਰੀ ਵੱਲ। ਪਹਿਲਾਂ ਗੱਲ ਕਰਾਂਗੇ ਗਰਮੀਆਂ ਦੀਆਂ ਛੁੱਟੀਆਂ ਬਾਰੇ। ਤੁਹਾਨੂੰ ਦੱਸ ਦਈਏ ਕਿ ਗਰਮੀਆਂ ਦੀਆਂ ਛੁੱਟੀਆਂ ਮਈ ਦੇ ਅਖੀਰਲੇ ਹਫ਼ਤੇ ਅਨਾਉਂਸ ਕਰਨ ਦਾ ਜੋ ਵਿਚਾਰ ਗੌਰਮੈਂਟ ਕਰ ਸਕਦੀ ਹੈ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ, ਕਿਉਂਕਿ ਪਿਛਲੇ ਸਾਲ ਵੀ ਇੱਕੀ ਮਈ ਤੋਂ ਲੈ ਕੇ ਤੀਹ ਜੂਨ ਤੱਕ ਛੁੱਟੀਆਂ ਗਰਮੀਆਂ ਦੀਆਂ ਕੀਤੀਆਂ ਗਈਆਂ ਸਨ। ਤਾਂ ਇਸ ਵਾਰ ਵੀ ਗਰਮੀ ਕਾਫੀ ਪੈ ਰਹੀ ਹੈ, ਪਰ ਮੌਸਮ ਵਿਭਾਗ ਦੇ ਅਨੁਸਾਰ ਅਗਲੇ ਤਿੰਨ ਦਿਨਾਂ ਵਿੱਚ ਬਾਰਿਸ਼ ਆਵੇਗੀ, ਜਿਸ ਤੋਂ ਬਾਅਦ ਤਾਪਮਾਨ ਹੇਠਾਂ ਜਾਵੇਗਾ ਅਤੇ ਉਸ ਤੋਂ ਬਾਅਦ ਗਰਮੀ ਵਧਣ ਦੇ ਅਨੁਸਾਰ ਹੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜੋ ਫੈਸਲਾ ਲਿਆ ਜਾਵੇਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਿਹੜੇ ਵੀ ਸਿੱਖਿਆਰਥੀ ਦਸਵੀਂ ਪਾਸ ਕਰ ਚੁੱਕੇ ਨੇ ਜਾਂ ਫਿਰ ਅੱਠਵੀਂ ਪਾਸ ਨੇ ਜਾਂ ਫਿਰ ਬਾਰ੍ਹਵੀਂ ਪਾਸ ਨੇ ਅਤੇ I T I ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹਨ, ਉਹਨਾਂ ਲਈ ਵੀ ਜੋ I T I the admission notice ਹੈ ਜਲਦ ਹੀ ਆ ਰਿਹਾ। ਤੁਸੀਂ ਕੋਈ ਵੀ ਸਕਿੱਲ ਇੰਜੀਨੀਅਰਿੰਗ ਜਾਂ ਫਿਰ ਨਾਨ ਇੰਜੀਨੀਅਰਿੰਗ ਕੋਰਸ ਕਰ ਸਕਦੇ ਹੋ, ਜੋ ਕਿ ਬਹੁਤ ਹੀ ਘੱਟ ਖਰਚੇ ਦੇ ਵਿੱਚ ਪੰਜਾਬ ਦੀਆਂ ਸਰਕਾਰੀ I T I ਦੇ ਵਿੱਚ ਕਰਵਾਇਆ ਜਾਂਦਾ ਹੈ ਅਤੇ ਹਰ ਇੱਕ ਵਿਦਿਆਰਥੀ ਇਸ ਦੇ ਵਿੱਚ ਦਾਖਲਾ ਲੈ ਸਕਦਾ ਹੈ ਜਿਸ ਨੇ ਅੱਠਵੀਂ, ਦਸਵੀਂ ਜਾਂ ਫਿਰ ਬਾਰ੍ਹਵੀਂ ਜਮਾਤ ਪਾਸ ਕਰ ਲਈ ਹੈ। ਤਾਂ ਦੋਸਤੋ, ਇਸ ਵਾਸਤੇ ਤੁਹਾਨੂੰ ਦੱਸ ਦੇਵਾਂ ਕਿ ਤੁਸੀਂ ਇਸ ਕਿਊ ਆਰ ਕੋਡ ਨੂੰ ਸਕੈਨ ਕਰਕੇ ਇਸ ਗਰੁੱਪ ਦੇ ਵਿੱਚ ਸ਼ਾਮਲ ਹੋ ਸਕਦੇ ਹੋ ਅਤੇ I T I ਦੇ ਦਾਖਲੇ ਸੰਬੰਧੀ ਜੋ ਵੀ ਨਵੀਂ ਅਪਡੇਟ ਹੋਵੇਗੀ ਇਸ ਗਰੁੱਪ ਦੇ ਵਿੱਚ ਵੀ ਦੱਸ ਦਿੱਤੀ ਜਾਵੇਗੀ ਅਤੇ ਇਸ ਚੈਨਲ 'ਤੇ ਵੀ ਤੁਹਾਨੂੰ ਵੱਖ-ਵੱਖ ਟ੍ਰੇਡਾਂ ਦੇ ਵਿੱਚ ਦਾਖਲੇ ਬਾਰੇ ਅਤੇ ਆਉਣ ਵਾਲੀਆਂ ਜੋ ਤਰੀਕਾਂ ਨੇ ਜਿਸ ਦਾ ਐਲਾਨ ਜਿਵੇਂ ਕਾਉਂਸਲਿੰਗ ਵਾਸਤੇ ਹੋਣ ਜਾ ਰਿਹਾ, ਤਾਂ ਉਸ ਬਾਰੇ ਵੀ ਤੁਹਾਨੂੰ ਅਪਡੇਟ ਇਸ ਵਿੱਚ ਦੇ ਦਿੱਤੀ ਜਾਵੇਗੀ। ਤਾਂ ਦੋਸਤੋ, ਚਲਦੇ ਹਾਂ ਦਸਵੀਂ ਜਮਾਤ ਦੇ ਨਤੀਜੇ ਦੇ ਰਿਜ਼ਲਟ ਬਾਰੇ। ਤੁਸੀਂ ਕਿਸ ਵੈਬਸਾਈਟ 'ਤੇ ਜਾਣਾ ਹੈ, ਕਿਉਂਕਿ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ, ਤਾਂ ਤਾਂ ਤੁਸੀਂ P S C B dot A C dot in 'ਤੇ ਜਾਣਾ ਹੈ। ਤੁਸੀਂ ਦੇਖੋਗੇ ਕਿ ਇੰਪੋਰਟੈਂਟ ਨੋਟਿਸ ਦੇ ਵਿੱਚ ਅਨਾਉਂਸਮੈਂਟ ਹੈ, the results of matric examination March ਦੋ ਹਜ਼ਾਰ ਪੱਚੀ will be available on the website on sixteenth May ਦੋ ਹਜ਼ਾਰ ਪੱਚੀ after Two thirty P M ਤੱਕ, ਢਾਈ ਵਜੇ ਤੋਂ ਬਾਅਦ ਕੱਲ੍ਹ ਇੱਥੇ ਜੋ ਲਿੰਕ ਤੁਹਾਨੂੰ ਅਵੇਲੇਬਲ ਹੋ ਜਾਵੇਗਾ ਅਤੇ ਰਿਜ਼ਲਟ ਅਨਾਉਂਸ ਕਰ ਦਿੱਤਾ ਜਾਵੇਗਾ। ਸਾਰੇ ਹੀ ਸਿੱਖਿਆਰਥੀ ਜਿਨ੍ਹਾਂ ਨੇ ਦਸਵੀਂ ਦੀ ਪ੍ਰੀਖਿਆ ਦਿੱਤੀ ਹੈ, ਉਮੀਦ ਕਰਦੇ ਹਾਂ ਕਿ ਚੰਗੇ ਨੰਬਰਾਂ ਨਾਲ ਪਾਸ ਹੋਣਗੇ ਅਤੇ ਇਸ ਵੈਬਸਾਈਟ 'ਤੇ ਰਿਜ਼ਲਟ ਤੁਸੀਂ ਕੱਲ੍ਹ ਢਾਈ ਵਜੇ ਤੋਂ ਬਾਅਦ ਚੈੱਕ ਕਰ ਸਕਦੇ ਹੋ। ਮੈਂ ਸ਼ੁਭਕਾਮਨਾਵਾਂ ਦਿੰਦਾ ਹਾਂ ਕਿ ਤੁਸੀਂ ਚੰਗੇ ਨੰਬਰਾਂ ਨਾਲ ਪਾਸ ਹੋਵੋ ਅਤੇ ਜਿਸ ਵੀ ਕੋਰਸ ਦੇ ਵਿੱਚ ਤੁਸੀਂ ਦਾਖਲਾ ਲੈਣਾ ਚਾਹੁੰਦੇ ਹੋ, ਉਸ ਕੋਰਸ ਦੇ ਵਿੱਚ ਤੁਹਾਨੂੰ ਅੱਗੇ ਵਾਸਤੇ ਦਾਖਲਾ ਮਿਲ ਜਾਵੇਗਾ। ਤਾਂ ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.